ਹਾਂ ਭਾਈ ਅਮਰਿਤਪਾਲ ਮੇਰਾ 10 ਸਾਲ ਮੇਰੀ ਹੁਣ ਤੈਨੂੰ ਬਹੁਤ ਸ਼ੌਂਕ ਨਾਲ ਸਫਾਈ ਕਰਨ ਦਾ ਗੰਦਗੀ ਹਟਾਉਣ ਦਾ ਪੰਜਾਬ ਚੋਂ ਤੈਨੂੰ ਬੜੀ ਚੜ ਚੜਦੀ ਹੈ ਨਾ ਵੀ ਜੇ ਕੁੜੀਆਂ ਕੋਈ ਇਦਾਂ ਦੀ ਹਰਕਤਾਂ ਕਰਦੀਆਂ ਹਮਨੇ ਜਲਦ ਜਵਾਬ ਦੇ ਵੀ ਇਹ ਸਰਸੇ ਦਾ ਡੇਰੇ ਵਾਲਾ ਬਾਬਾ ਹੈ ਰਾਮ ਰਹਿਮ ਸਭ ਨੂੰ ਪਤਾ ਰੇਪਿਸਟ ਪਰੋਲ ਤੇ ਬਾਹਰ ਸਾਰੇ ਮਚੜਾ ਹੋਇਆ ਫਿਰਦਾ ਸਿੰਘ ਨੇ ਤੁਹਾਡੇ 25-25 ਸਾਲਾਂ ਤੋਂ ਅੰਦਰ ਬੈਠੇ ਆ ਪਰੋ ਬੰਦਾ ਰੇਪਿਸਟ ਹੋਣ ਤੋਂ ਬਾਅਦ ਵੀ ਉਹ ਮਜ਼ੇ ਕਰ ਰਹੀ ਹੈ ਆਪਣੀ ਜ਼ਿੰਦਗੀ ਤੇ ਇਦਾਂ ਦੇ ਬਾਬਿਆਂ ਦਾ ਬਾਰੇ ਤੇਰਾ ਕੀ ਵਿਚਾਰ ਹੈ ਸੌਦਾ ਕਦੋਂ ਲਾਏਗਾ ਇਦਾਂ ਦੇ ਬਾਬਿਆਂ ਦਾ ਤੂੰ ਨਹੀਂ ਲੱਗਣਾ ਤੇਰੇ ਕੋਲੋਂ ਕਿਤੇ ਕੋਲ ਪਾਵਰ ਹੈ ਉਹ ਕਮਜ਼ੋਰ ਨਹੀਂ ਹੈ ਉਹ ਨਿਹੱਤਾ ਨਹੀਂ ਹੈ ਉਹਦੇ ਕੋਲ ਪਾਵਰ ਹੈ ਔਰ ਤੈਨੂੰ ਪਤਾ ਵੀ ਇਹ ਜਿਹੇ ਬੰਦੇ ਨੂੰ ਮਾਰਨਾ ਤੇਰੇ ਵਾਸਤੇ ਇੱਕ ਚੈਲੰਜ ਹੈ ਬਹੁਤ ਔਖਾ ਕੰਮ ਹੈ ਰਾਈਟਰ ਤੂੰ ਨਹੀਂ ਕਰ ਪਾਇਗਾ ਸੋ ਤੂੰ ਕਹਿੰਦਾ ਵੀ ਗੰਦਗੀ ਸਾਫ਼ ਕਰਨੀ ਪੰਜਾਬ ਦੀ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਤੇ ਗੰਦ ਪਾ ਰਹੇ ਆ ਪਹਿਲੇ ਉਹਨਾਂ ਨਾਲ ਖਿਆਰੀ ਦੋਸਤੀ ਕਰਨੀ ਪਿਆਰ ਮੁਹੱਬਤ ਦੀ ਗੱਲਾਂ ਕਰਨੀਆਂ ਉਹਨਾਂ ਦੀ ਇੱਜ਼ਤ ਲੁੱਟ ਕੇ ਬਾਸ਼ ਕਹਿਣਾ ਮਾਪਿਆਂ ਨੇ ਮੰਨੇ ਸੀ ਹੁਣ ਅਸੀਂ ਵਿਆਹ ਨਹੀਂ ਕਰ ਸਕਦੇ ਸੋ ਮੁੰਡੇ ਬਾਰੇ ਤੇਰਾ ਕੀ ਵਿਚਾਰ ਹੈ ਉਹਨਾਂ ਦੇ ਮਰੜ ਕਦੋਂ ਕਰੇਗਾ ਸ਼ੁਰੂ ਕਰਨਾ ਹੈ ਹੂੰ ਮੁੰਡੇ ਆ ਨਾ ਬੰਦੇ ਆ ਹੱਥੀ ਪਾਏਗਾ ਤਾਂ ਤੈਨੂੰ ਪਟਕਾ ਕੇ ਲਪੇੜ ਕੇ ਥੱਲੇ ਮਾਰਨਗੇ ਜ਼ਮੀਨ ਦੇ ਉੱਪਰ ਪਤਾ ਹੈ ਵੀ ਮਨ ਨਾਲ ਮਰੇ ਕੁਝ ਨਹੀਂ ਔਰ ਤੂੰ ਕੀ ਹੈ ਤੂੰ ਆਪ ਇੱਕ ਸੁਲਾ ਹੈ ਸੁਲਾ ਮੀਨਸ ਮੁਸਲਮਾਨ ਜਿਹੜੇ ਸੁੱਲਾ ਕਹਿ ਦਿੰਨੇ ਆ ਤੂੰ ਇੱਕ ਆਪ ਇੱਕ ਸੁਲਾ ਹੈ ਮੁੱਲਿਆਂ ਦੇ ਘਰ ਤੋਂ ਪੈਦਾ ਹੋਇਆ ਤੇ ਤੂੰ ਜਾਤ ਧਰਮ ਦੀ ਗੱਲ ਕਰਦਾ ਮੁੱਲਿਆਂ ਦੇ ਘਰ ਪੈਦਾ ਹੋ ਕੇ ਤੂੰ ਕਹਿ ਰਿਹਾ ਵੀ ਉਹ ਆਪਣੇ ਨਾਮ ਕਮਲਕੌਰ ਕਿਉਂ ਲਾਂਦੀ ਸੀ ਜੋ ਤਾਂ ਕੰਚਨ ਸੀ Hindu ਸੀ ਜਾਂ UP ਦੀ ਸੀ ਤੂੰ ਕੀ ਹੈ ਪਹਿਲੇ ਦੱਸ ਤੂੰ ਇੱਕ ਮੁਸਲਮਾਨ ਦੇ ਘਰ ਜੰਮਿਆ ਤੇਰੀ ਸੁਨਤ ਵੀ ਹੋਈ ਆ ਸੁਨਤ ਸਮਝਦਾ ਨਾ ਤੇਰੀ ਸੁਨਤ ਹੋਈ ਆ ਤੇਰੇ ਖੁਦ ਦੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ ਤੇ ਤੂੰ ਲੋਕਾਂ ਨੂੰ ਜਾਤ ਪੇਤ ਸਿਖਾਏਗਾ ਮੁਸਲਮਾਨ ਦੇ ਪੇਸ਼ਟ ਹੁਣ ਤੂੰ ਸਿੰਘਾਂ ਦਾ ਚੋਲਾ ਬਣ ਕੇ ਬਹਿ ਗਿਆ ਤਦ ਤੂੰ ਆਪਣੇ ਆਪ ਨੂੰ ਸਿੱਖ ਸਮਝ ਲਿਆ ਕਿ ਤੂੰ ਸਿੱਖ ਹੋ ਗਿਆ ਜਿਹੜਾ ਖੂਨ ਹੁੰਦਾ ਨਾ ਉਹ ਬਾਲੇ ਤਾਂ ਮਾਰਦਾ ਹੈ ਚੋ ਕਿਸੇ ਦਾ ਵੀ ਹੋਵੇ ਤੂੰ ਭੇੜੀਆਂ ਨਾ ਸਾਡੇ ਸਿੱਖਾਂ ਦੇ ਚੋਲੇ 'ਚ ਛਿਪਿਆ ਹੋਇਆ ਇੱਕ ਭੇੜਿਆ ਚਾਹੇ ਤੇਰੇ ਪਿੱਛੇ ਅੱਜ ਕਿੰਨੇ ਵੀ ਸਿੱਖ ਖੜ ਜਾਂਣ ਜੱਥੇ ਵਾਲੇ ਉਹ ਸਾਰੇ ਜੱਥੇ ਵਾਲਿਆਂ ਨੂੰ ਮੇਰਾ ਇਹ ਵਾਰਨਿੰਗ ਆ ਸੁਧਰ ਜਾਓ ਜਿਹੜੇ ਤੁਸੀਂ ਕਹਿਉਣਾ ਮਰਡਰ ਕਰਨਾ ਸਾਡੇ ਵਾਸਤੇ ਸੌਖਾ ਐ ਸੋਦੇ ਲਾਉਣੇ ਕੁੜੀਆਂ ਮੁੰਡਿਆਂ ਕਰਨੀਆਂ ਤੁਸੀਂ ਉਹ ਪੁਰਾਣੇ ਬਾਬੇ ਆਦਮ ਜਮਾਨੇ ਦੇ ਅੱਧ ਤੋਂ ਜਿਹੜਾ ਜਿਹੜੇ ਛੱਟੀਆਂ ਦਾੜ੍ਹੀ ਵਾਲੇ ਨਿਆਂਗਿਆ ਤੁਸੀਂ ਲੋਕ ਸਕੂਲ ਨਹੀਂ ਗਏ ਸਭ ਤੋਂ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤੁਸੀਂ ਪੜ੍ਹਾਈ ਲਿਖਾਈ ਕਿੰਨੀ ਕਾ ਤੁਸੀਂ ਕਿਹੜੇ ਕਿਹੜੇ ਜ਼ਿੰਦਗੀ ਚ ਕਾਂਡ ਕੀਤੇ ਐ ਕੀ ਕੁਛ ਕੀਤਾ ਆਪਣੇ ਪੀੜ੍ਿਆਂ ਦੇ ਥੱਲੇ ਸੋਟਾ ਮਾਰੋ ਤੇ ਤੁਸੀਂ ਨੌਜਵਾਨ ਤੇ ਨਿਊ ਪੀੜੀ ਨੂੰ ਤੁਸੀਂ ਸਿਖਾਉਂਗੇ ਜ਼ਿੰਦਗੀ ਕਿਵੇਂ ਜੀਣੀ ਐ ਜੇ ਤੁਸੀਂ ਦੱਸੋਗੇ ਨਵੀਂ ਪੀੜੀ ਨੂੰ ਕਿ ਜ਼ਿੰਦਗੀ ਜਿਣੀ ਕਿਵੇਂ ਆ ਤੁਹਾਡੀ ਜੋ ਆਪਦੀ ਇੱਕ ਵਿਕਲੌਂਗ ਘਟਿਆ ਨੀਚ ਗਿਰੀ ਹੋਈ ਸੋਚ ਆ ਤੁਸੀਂ ਸਾਨੂੰ ਕਿ ਜਿਹੜੀ ਨੌਜਵਾਨ ਪੀੜੀ ਆ ਗਈ ਹੈ ਕਿ ਉਸ ਆਪਣੀ ਸੋਚ ਸੀ ਉਹਨਾਂ ਤੋਂ ਲੱਧੀਏ ਹਰ ਇੱਕ ਬੰਦੇ ਦੀ ਆਪਣੀ ਇੱਕ ਪਰਸਨਲ ਲਾਈਫ ਆ ਹਰ ਇੱਕ ਬੰਦਾ ਆਪਣੀ ਪਰਸਨਲ ਲਾਈਫ ਚ ਕੀ ਕਰ ਰਿਹਾ ਇਸ ਨਾਨੋ ਫੱਕਿੰਗ ਯੋਰ ਬਿਜ਼ਨਸ ਹੁਣ ਦੁਜੀਆਂ ਕੁੜੀਆਂ ਭੱਜੀਆਂ ਫਿਰਦੀਆਂ ਪੰਜਾਬ ਦੀ ਸਾਨੂੰ ਬਚਾਲੋ ਉਹ ਐਡੀਆਂ ਕਮਜ਼ੋਰ ਹੋ ਗਈਆਂ ਕੁੜੀਆਂ ਸਾਡੀਆਂ ਔਰਤਾਂ ਪੰਜਾਬ ਦੀਆਂ ਅੱਜ ਇੰਨੀਆਂ ਕਮਜ਼ੋਰ ਹੋ ਗਈਆਂ ਦੋ ਟਕੇ ਦੇ ਮਰਦਾਂ ਤੋਂ ਦੋ ਟਕੇ ਦੇ ਇਹ ਨਿਹੰਗ ਜਿਹਨੇ ਨਿਹੰਗਾਂ ਦੇ ਚੋਲੇ ਦੇ ਵਿੱਚ ਛੁਪੇ ਹੋਏ ਦੋ ਟਕੇ ਦੇ ਭੇੜੀਏ ਤੁਸੀਂ ਇੰਨਾ ਤੋਂ ਡਰ ਗਈਆਂ ਜਾਓ ਭਈ ਪੁਲਿਸ ਸਟੇਸ਼ਨ ਕਿਉਂ ਜਾਣੀਓ ਸਿੱਧਾ ਕਮਿਸ਼ਨਰ ਦੇ ਪੇਸ਼ ਹੋ ਉਹ ਸਟੇਸ਼ਨੇ ਜਾਣਾ ਕਦੇ ਵੀ ਜਦੋਂ ਕੋਈ ਵੀ ਨਿਆੰਗਾ ਤੁਹਾਨੂੰ ਧਮਕੀ ਦੇਵੇ ਇਹ ਪੰਜਾਬ ਦੀ ਸਾਰੀਆਂ ਔਰਤਾਂ ਤੇ ਮਰਦਾਂ ਵਾਸਤੇ ਵੀਡੀਓ ਆ ਕੋਈ ਨਿਆੰਗਾ ਤੁਹਾਡੇ ਨਾਲ ਗੁੰਡਾਗਰਦੀ ਬਦਮਾਸ਼ੀ ਕਰਦਾ ਤੁਸੀਂ ਪੁਲਿਸ ਸਟੇਸ਼ਨ ਛੋਟੇ ਜਿਹੇ ਅਫੀਸਰ ਕੋਲ ਨਹੀਂ ਜਾਣਾ ਸਿੱਧਾ ਡੀਐਸਪੀ ਜਾਂ ਕਮਿਸ਼ਨਰ ਕੋਲ ਪੇਸ਼ ਹੋ ਉਹਦੀ ਪ੍ਰੋਪਰਲੀ ਉਹਦੀ ਕਾਲ ਜਿਹੜੀ ਤੁਹਾਨੂੰ ਆਈ ਆ ਰਿਕਾਰਡਿੰਗ ਲਾਓ ਆਪਣੇ ਫੋਨ ਦੇ ਵਿੱਚ ਰਿਕਾਰਡਿੰਗ ਤੋਂ ਵੀ ਸਾਨੂੰ ਥ੍ਰੈਟਿੰਗਸ ਆ ਰਹੀਆਂ ਕਿਉਂਕਿ ਇਹਨਾਂ ਦਾ ਇਲਾਜ ਬਹੁਤ ਛੇਤੀ ਪੰਜਾਬ ਸਰਕਾਰ ਕਰੇ ਜਾਂ ਨਾ ਕਰੇ ਕਾਂਗਰਸਾਂ ਨਾਲ ਹੀ ਇਹ ਪੰਜਾਬ ਚੰਦਾ ਟ੍ਰੀਟਮੈਂਟ ਬੜਾ ਵਧੀਆ ਹੋਣਾ ਇਹਨਾਂ ਤੇ ਐਸੇ ਸੀ ਧਾਰਾ ਐ ਐਸੇ ਤੇ ਸ਼ਖਸ਼ਲਸ ਲੱਗਣੇ ਆ ਨਾ ਇਹ ਸੋਦੇ ਵਾਲਾ ਵਰਡ ਬੋਲ ਜਾਣਗੇ ਸੋ ਸੋਦੇ ਔਰਤ ਵਿੱਚ ਬਲ ਘੱਟ ਹੁੰਦਾ ਔਰਤ ਕਮਜ਼ੋਰ ਹੁੰਦੀ ਹੈ ਔਰਤਾਂ ਨੂੰ ਮਾਰਨਾ ਸ਼ੁਰੂ ਕਰ ਦੋ ਅਮਰਤਪਾਲ ਮੈਰੋ ਨੇ ਫਰੋਤੀ ਮੰਗੀ ਸੀ యోజਨਾਨੀ ਕੋਲ ਉਹ ਵਿਚਾਰੀ ਫਰੋਤੀਆਂ ਦੇ ਨਹੀਂ ਪਾਈ ਫਰੋ ਦਾ ਬੈਂਕ ਵਿੱਚ ਪੈਸੇ ਰੱਖ ਕੇ ਉਹਨੂੰ ਇਹਨਾਂ ਨੇ ਗਲਤ ਕੰਮ ਵਾਸਤੇ ਸੱਦਿਆ ਸੀ ਨਾ ਕਿ ਕਾਰ ਦੀ ਐਡ ਵਾਸਤੇ ਇਹ ਥੋੜੀ ਜਿਹੀ ਗੱਲ ਮਰੋੜ ਕੇ মিডিਆ ਨੇ ਤੁਹਾਨੂੰ ਦੱਸੀ ਹੈ ਕੋਈ মিডিਆ ਸੱਚ ਨਹੀਂ ਦੱਸੇਗੀ ਫਿਰ ਇਹ ਤਿੰਨਾਂ ਜਣਿਆਂ ਨੇ ਉਹਨੂੰ ਉੱਥੇ ਗਰਾਹ ਚ ਦੇ ਨਾਲ ਮੂੰਹ ਕਾਲਾ ਕੀਤਾ ਜ਼ਬਰਦਸਤੀ ਉਹਦੇ ਨਾਲ ਰੇਪ ਕੀਤਾ ਵੀ ਤੈਨੂੰ ਜਾਨੋਂ ਮਾਰ ਦਾਂਗੇ ਉਹ ਡਰ ਦੇ ਮਾਰੇ ਜਨਾਨੀ ਚੁੱਪ ਰਹੀ ਪਰ ਉਹਨੂੰ ਪਤਾ ਨਹੀਂ ਸੀ ਕਿ ਵਿਵਾ ਤੇਰਾ ਬਲਤਕਾਰ ਕਰਨ ਤੋਂ ਬਾਅਦ ਵੀ ਇਹਨਾਂ ਨੇ ਤੈਨੂੰ ਮਾਰਨਾ ਕਿਉਂਕਿ ਇਹ ਵੈਸ਼ੀ ਦਰਿੰਦੇ ਆ ਇਹ ਦਰਿੰਦਿਆਂ ਨੂੰ ਹੱਕ ਕਿਹਨੇ ਦਿੱਤਾ ਕਿਸੇ ਦੇ ਵੀ ਧੀ ਪੁੱਤ ਨੂੰ ਵੱਢਣ ਦਾ ਕਿਸੇ ਦੇ ਉੱਤੇ ਕਿਰਪਾਨ ਕੱਢ ਕੇ ਖੜ ਜਾਂਦੇ ਆ ਮੈਂ 2 ਸਾਲ ਪਹਿਲੇ ਵੀ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਏਡ-ਏਡੀਆਂ ਕਿਰਪਾਨਾਂ ਲੈ ਕੇ ਫਿਰਦੇ ਤੁਸੀਂ ਕਹਿੰਦੇ ਹੋ ਸਾਡੇ ਗੁਰੂ ਮਹਾਰਾਜ ਨੇ ਸਿਸ਼ਟ ਦਿੱਤੇ ਦੇਖੋ ਪੰਜਾਬ ਸਰਕਾਰ ਨੇ ਦੇਖੋ ਇੰਡੀਆ ਦੀ ਸਰਕਾਰ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ ਜਿਹੜੇ ਤੁਸੀਂ ਕਹਿੰਦੇ ਹੋ ਅਸੀਂ ਗੁਲਾਮ ਆ ਕਿੱਡੇ-ਏਡੀਆਂ ਕਿਰਪਾਨਾਂ ਲੈ ਕੇ ਫਿਰੋ ਅਰੇ ਆਜ਼ਾਦੀ ਹੁਣ ਖਤਮ ਹੋ ਜਾਣੀ ਐ ਇਹ ਜਿਹੜੀਆਂ ਜਿਹੜੀਆਂ ਕਿਰਪਾ ਨਾਲ ਲੈ ਕੇ ਤੂੰ ਜਿੱਥੇ ਕਿਤੇ ਪਹੁੰਚ ਜਾਂਨੇ ਉਹ ਜਥੇ ਲੈ ਕੇ ਇਹ ਤੁਹਾਡੀਆਂ ਸਾਰੀਆਂ ਆਜ਼ਾਦੀਆਂ ਬੰਦ ਹੋ ਜਾਣੀਆਂ ਅਮਰਪਾਲ ਮਹਿਰੋ ਤੈਨੂੰ ਬਹੁਤ ਸ਼ੌਂਕ ਐ ਲੋਕਾਂ ਦੇ ਸੌਦੇ ਲਾਉਂਦਾ ਮੈਂ ਗੰਦਗੀ ਸਾਫ਼ ਕਰ ਦੂੰ ਜਿਹੜੀ ਨੀਹਾ ਕੁੜੀ ਜ਼ਹਿਰ ਦੇਖ ਕੇ ਉਹਦੇ ਸਹੁਰਿਆਂ ਨੇ ਮਾਰੀ ਸੀ ਉਹਦਾ ਘਰ ਵਾਲੇ ਦਾ ਵਦ ਹੋਇਆ ਤੇਰੇ ਕੋਲੋਂ ਸੌਦਾ ਲੱਗਿਆ ਬਸ ਪਹੁੰਚ ਗਿਆ ਉੱਥੇ ਹੱਲਾ ਸ਼ੈਲੈਣ ਟੀਆਰਪੀ ਲੈਣ ਕਿ ਬਸ ਮੈਨੂੰ ਟੀਆਰਪੀ ਮਿਲ ਜੂਗੀ ਮੈਂ ਫਿਰ ਸ਼ਾਇਦ ਨਾ ਅਮਰਿਤਪਾਲ ਵਰਗੂ ਨਾਮ ਬਣਾ ਲੂੰਗਾ ਫਿਰ ਅਗਾ ਮੈਂ ਵੀ ਐਮਪੀ 'ਚ ਖੜ ਜੂੰਗਾ ਤੁਸੀਂ ਸਾਰੇ ਚੋਲੇ ਪਾ ਕੇ ਬਸ ਇਹੀ ਕੁੱਤਪੁਣਾ ਕਰ ਰਹੇ ਹੋ ਕਿ ਕਿਸ ਨਾ ਕਿਸੇ ਤਰੀਕੇ ਨਾਲ ਸਾਡਾ ਨਾਂ ਵੰਜੇ ਸਾਡੇ ਕੋਲ ਮਾਇਆ ਆਨ ਲੱਗ ਜੇ ਸਾਡੀ ਦਹਿਸ਼ਤ ਹੋ ਜੇ ਅਸੀਂ ਵੀ ਰਾਜਨੀਤੀ 'ਚ ਵੱਢ ਜਾਈਏ ਔਰ ਸ਼ਰਮ ਕਰੋ ਉਮਰ ਜੋ ਡੁੱਬ ਕੇ ਤੁਸੀਂ ਤਾਂ ਗੁਰੂਆਂ ਦੇ ਸਾਡੇ ਸਿੱਖੀ ਕੌਮ ਦਾ ਸਭ ਤੋਂ ਵੱਡਾ ਤੱਬਾਂ ਇਸ ਟਾਈਮ ਤੁਸੀਂ ਦਾਗ ਲਾਤਾ ਸਾਡੀ ਸਿੱਖ ਕੌਮ ਨੂੰ ਗੁਰੂ ਮਹਾਰਾਜ ਨੇ ਕੀ ਕਿਹਾ ਸੀ ਯਾਦ ਆ ਦਸਵੇਂ ਗੁਰੂ ਦਾ ਨਾਮ ਵੀ ਤਾਂ ਪ੍ਰੋਪਰਲੀ ਯਾਦ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਸੀ ਕਿਸੇ ਦੀ ਵੀ ਧੀ ਜਿ ਕਿਸਨ ਨਹੀਂ ਵਸਤਰ ਵੀ ਦੇਖੇ ਉਹਦੇ ਸਿਰ ਤੇ ਚੁੰਨੀ ਦੋ ਟਕੋ ਜੇ ਕਿਸੇ ਨੂੰ ਲੱਗਦਾ ਨਾ ਵੀ ਆਹ ਕੋਈ ਪ੍ਰੋਸਟੀਟਿਊਸ਼ਨ ਸੜਕ ਤੋਂ ਨੰਗਰੀ ਆ ਉਹਦੇ ਸਿਰ ਤੇ ਵੀ ਚੁੰਨੀ ਦੀ ਉਹਦੇ ਗੀ ਵਰਸ ਧਰਨਾ ਕਰਿਓ ਉਹ ਤੁਸੀਂ ਤਾਂ ਵੱਧ ਕਰਨ ਲੱਗੇ ਪਹਿਲੇ ਰੇਪ ਕਰਦੇ ਹੋ ਕੁੜੀਆਂ ਦੇ ਫਿਰ ਤੁਸੀਂ ਜਾਨੋ ਮਾਰ ਦਿੰਦੇ ਹੋ ਹੁਣ ਤੂੰ ਭੱਜਿਆ ਕਿ ਫਿਰਦਾ ਐ ਐਨਾ ਤੂੰ ਯੁੱਧਾ ਹੈ ਕਿਸੇ ਜਨਾਨੀ ਨੂੰ ਉਹਦਾ ਬਲਤਕਾਰ ਕਰਕੇ ਉਹਨੂੰ ਨਿਹੱਤੀ ਨੂੰ ਤਿੰਨ ਤਿੰਨ ਸਿੰਘਾਂ ਨੇ ਰਲ ਕੇ ਗळा ਘੁੱਟ-ਘੁੱਟ ਇੱਕ ਜਨਾਨੀ ਮਾਰੀ ਨਿਹੱਤੀ ਸਿੰਘ ਕਹਦੇ ਕਾਹਦੇ ਸਿੰਘ ਛੱਕਾ ਤੂੰ ਤੂੰ ਸਿੰਘ ਕਿੱਥੋਂ ਦਾ ਹੋ ਗਿਆ ਬਈ ਤੂੰ ਸਿੰਘ ਹੀ ਨਹੀਂ ਮੁਸਲਮਾਨ ਆ ਤੂੰ ਤੂੰ ਕਿੱਦਾਂ ਕਹਿ ਰਿਹਾ ਵੀ ਤੂੰ ਨਿਆਂਗਾ ਅਕਾਦ ਦਿਖਾਰਿਆ ਸਾਰਿਆਂ ਨੂੰ ਸੁੰਨਤ ਵਾਲਾ ਬੰਦਾ ਐ ਤੋਂ ਤੇ ਤੂੰ ਕਹਿ ਰਿਹਾ ਤੂੰ ਸਿੰਘ ਆ ਸਿੰਘ ਆ ਕੁਛ ਕਰਦੇ ਆ ਐਦਾਂ ਔਰਤਾਂ ਤੇ ਵਾਰ ਕਰਦੇ ਨੇ ਹੱਤਿਆਂ ਤੇ ਇੰਦਰਾ ਗਾਂਧੀ ਉਹ ਤਾਂ ਸੰਤੇ ਬੰਤੇ ਨੇ ਮਾਰੀ ਤਾਂ ਉਹੋ ਹਾਂਜੀ ਸਾਡੇ ਸਿੰਘਾਂ ਨੇ ਸੌਦਾ ਲਾ ਤਾਂ ਐ ਕਰਦੇ ਇਹ ਸੌਦਾ ਲਾਉਣਾ ਕਹਿੰਦੇ ਹੋ ਗੱਦਾਰੀ ਧੋਖੇ ਨਾਲ ਕਿਸੇ ਤੇ ਵਾਰ ਕਰਨਾ ਧੋਖੇ ਨਾਲ ਕਿਸੇ ਕੁੜੀ ਨੂੰ ਬਾਹਰ ਸੱਦਣਾ ਧੋਖੇ ਨਾਲ ਕਿਸੇ ਕੁੜੀ ਦਾ ਤਿੰਨ ਤਿੰਨ ਜਨ ਨੇ ਮਰਦ ਰਾਲ ਕੇ ਉਹਦਾ ਰੇਪ ਸ਼ੂਸ਼ਨ ਕਰਕੇ ਉਹਨੂੰ ਮਰਡਰ ਕਰਨਾ ਫੱਕ ਦਿਸ ਇਸ ਨਾਟ ਕਾਲਿੰਗ ਟੂ ਸਿੰਘ ਜਿਹੜਾ ਗੁਰੂ ਦਾ ਸਿੰਘ ਆ ਨਾ ਉਹ ਇਦਾਂ ਨਹੀਂ ਖਰੂਗਾ ਕਦੀ ਵੀ ਤੇ ਮੇਰੀ ਮੇਰੇ ਪੂਰੇ ਭਾਰਤ ਵਰਸ਼ ਮੇਰੀ ਪੂਰੇ ਭਾਰਤੀ ਅਗਰ ਇਹ ਵੀਡੀਓ ਸੁਣ ਰਿਹਾ ਮੇਰੇ ਨਰਿੰਦਰ ਮੋਦੀ ਜੀ ਸੇ ਰਿਕਵੈਸਟ ਹੈ ਕਿ ਇਹਨਾਂ ਤਿੰਨ ਬੰਦੋ ਕੋ ਸਜ਼ਾਏ ਮੌਤ ਫਾਂਸੀ ਹੋਣੀ ਚਾਹੀਏ ਇਹ ਮੈਂ ਅੱਜ ਅਪੀਲ ਕਰ ਰਹੀ ਹਾਂ ਮੈਂ ਕਹਿ ਰਹੀ ਹਾਂ ਪੰਜਾਬੀਆਂ ਨੂੰ ਪੰਜਾਬ ਦੀਆਂ ਔਰਤਾਂ ਨੂੰ ਜਾਗੋ ਇਹ ਨਾ ਕਹੋ ਕੁੜੀ ਗੰਦੀ ਸੀ ਉਹ ਗੰਦੀ ਸੀ ਜੋ ਕਤਲ ਕਰਨਾ ਅਗਿਆਰ ਕਾਨੂੰਨੀ ਹੈ ਕਿਸੇ ਦਾ ਮਰਡਰ ਕਰਨਾ ਕਿਸੇ ਨੂੰ ਅਧਿਕਾਰ ਨਹੀਂ ਹੈ ਪੰਜਾਬ ਦੀਆਂ ਜਿਹੜੀਆਂ ਔਰਤਾਂ 'ਚ ਮਰਦਾਂ ਨੂੰ ਨਹੀਂ ਅੱਜ ਔਰਤਾਂ ਨੂੰ ਜਾਗਣ ਦੀ ਲੋੜ ਆ ਜੇ ਔਰਤ ਨਹੀਂ ਜਾਗੂਗੀ ਨਾ ਪੰਜਾਬ ਦੀ ਅੱਜ ਆਪਣੇ ਰਾਈਟਸ ਨਹੀਂ ਮੰਗੂਗੀ ਇਹ ਮਰਦ ਤੁਹਾਨੂੰ ਯੁੱਗੋ-ਯੁੱਗ ਤੋਂ ਥੱਲੇ ਲਾਂਦੇ ਆਏ ਤਾਂ ਥੱਲੇ ਲਾ ਕੇ ਰੱਖਣਗੇ ਤੁਹਾਨੂੰ ਇਹ ਮਰਦਾਂ ਨੂੰ ਮੂੰਹ ਤੋੜ ਜਵਾਬ ਔਰਤਾਂ ਹੀ ਦੇਣੀਆਂ ਜਦੋਂ ਔਰਤਾਂ ਜਾਗਣਗੀਆਂ ਡਰ ਨੂੰ ਆਪਣੇ ਅੰਦਰੋਂ ਕੱਢੋ ਭੈਅ ਨੂੰ ਆਪਣੇ ਅੰਦਰੋਂ ਕੱਢੋ ਜਿਹੜਾ ਤੁਹਾਨੂੰ ਆਏ ਬਲੈਕਮੇਲ ਕਰਦਾ ਹੈ ਤੁਹਾਨੂੰ ਕੋਈ ਸਿੰਗਿੰਗ ਫੋਨ ਕਰਦਾ ਹੈ ਵੱਡੇ ਕਮਿਸ਼ਨਰ ਕੋਲ ਪੇਸ਼ ਹੋ ਚਕਾਓ ਇਹਨਾਂ ਨੂੰ ਇੰਨੀਆਂ ਜੇਲਾਂ ਭਰ ਜਾਣ ਪੰਜਾਬ ਦੀਆਂ ਠੂਸ ਠੂਸ ਕੇ ਕਿ ਗਵਰਨਮੈਂਟ ਵੀ ਸੋਚਣ ਤੇ ਮਜਬੂਰ ਹੋ ਜਾਊਗੀ ਭਾਰਤ ਦੀ ਸਰਕਾਰ ਕਿੰਨਾ ਟ੍ਰੀਟਮੈਂਟ ਕਰੀਏਗੀ ਸੋ ਜਾਗੋ ਭੈਣੋ ਜਾਗੋ ਆਪਣੇ ਹੱਕਾਂ ਵਾਸਤੇ ਜਾਗੋ ਸਾਡੀਆਂ ਭੈਣਾਂ ਦੀਆਂ ਲੇਡੀਜ਼ ਦੀ ਜ਼ਿੰਦਗੀ ਇੰਨੀ ਇੰਨੀ ਨਹੀਂ ਆ ਕਿ ਜਿਹੜਾ ਬੰਦਾ ਆਵੇ ਕਲਾ ਘੁੱਟ ਕੇ ਤੁਰਦਾ ਆਪਣੇ ਕੋਮਲ ਹੈ ਕਮਜ਼ੋਰ ਨਹੀਂ ਸ਼ਕਤੀ ਕਾ ਨਾਮ ਹੀ ਨਾਰੀ ਹੈ ਜੱਕੋ ਜੀਵਨ ਦੇਣੇ ਵਾਲੀ ਮੌਤ ਵੀ ਤੁਸੇ ਹਾਰੀ ਹੈ ਸਟਰੋਂਗ ਲੇਡੀਜ਼ ਬਣੋ ਡਰੋ ਨਾ ਡਰ ਦਾ ਮੁਕਾਬਲਾ ਕਰੋ ਕਿਉਂਕਿ ਇਹ ਨਿਹਗਤਾਂ ਤੇ ਹੀ ਵਾਰ ਕਰਦੇ ਆ ਚਾਹ ਦੇ ਨਾਲ ਨੂੰ ਪਤਾ ਨਾ ਰਾਮ ਰੀਮ ਦੀ ਕਿੱਡੀ ਪਾਵਰ ਇਹ ਬਜਾਰਗਾ ਸਿੰਘ ਉਹਦੇ ਮਰੇ ਪਟਕੂਗਾ ਵੀ ਨਹੀਂ ਉਨੂੰ ਵੇਖ ਕੇ ਭੱਜੂਗਾ ਵੱਡਾ ਮੈਂ ਪੰਜਾਬ ਚੋਂ ਗੰਦ ਖਤਮ ਕਰ ਦੂੰ ਤੂੰ ਗੰਦ ਖਤਮ ਕਰੇਗਾ ਉਹ ਤੈਨੂੰ ਪੰਜਾਬ ਖਤਮ ਕਰ ਦੇਗਾ ਮੇਰੀ ਗੱਲ ਯਾਦ ਰੱਖੀਂ ਅਜੇ